ਦੀਪਕ ਜੀ, ਅੱਜ ਖਬਰਾਂ ਦਾ ਸਿਲਸਿਲਾ ਯੂਪੀ ਦੇ ਵਿੱਚ ਜਿਹੜੀ ਭਗਦੜ ਮਚੀ ਇੱਕ ਸਤਸੰਗ ਦੇ ਵਿੱਚ, ਹੁਣ ਇੱਕ ਸੌ ਤੋਂ ਵੀ ਵੱਧ ਲੋਕਾਂ ਦੇ ਮਾਰੇ ਜਾਣ ਦੀਆਂ ਖਬਰਾਂ ਉੱਥੋਂ ਆ ਰਹੀਆਂ ਨੇ। ਗੱਲ ਉੱਥੋਂ ਸ਼ੁਰੂ ਕਰਦੇ ਹਾਂ ਜੀ, ਉੱਥੋਂ ਹੋਰ ਕੀ ਅਪਡੇਟ ਆ?
ਹਾਂ ਬਿਲਕੁਲ ਜੀ, ਯੂਪੀ ਦੇ Hathras ਦੇ ਵਿੱਚ ਇੱਕ ਬਾਬੇ ਦਾ ਸਤਸੰਗ ਸੀਗਾ ਤੇ ਉਹਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਭੀੜ ਇਕੱਠੀ ਹੋ ਗਈ ਤੇ ਬਾਅਦ ਚੋਂ ਸ਼ਰਧਾਲੂ ਸੰਭਾਲੇ ਨਹੀਂ ਗਏ ਪ੍ਰਬੰਧਕਾਂ ਤੋਂ, ਤੇ ਸਥਿਤੀ ਇਹ ਬਣੀ ਕਿ ਉਹਦੇ ਵਿੱਚ ਇੱਕ ਸੌ ਬਾਈ ਤੋਂ ਵੱਧ ਹੁਣ ਤੱਕ ਮੌਤਾਂ ਹੋ ਚੁੱਕੀਆਂ ਨੇ, ਜਦੋਂ ਕਿ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਅਫਸਰਸ਼ਾਹੀ ਨੂੰ ਕੋਈ ਨਹੀਂ ਪਤਾ।
ਹੂੰ
ਮੀਡੀਆ ਕਰਮੀਆਂ ਨੇ ਖੁਦ ਲਾਸ਼ਾਂ ਗਿਣੀਆਂ ਨੇ। ਸੋ ਹਸਪਤਾਲ ਦੇ ਵਿੱਚ ਇੱਕ ਚ ਸਤਾਨਵੇਂ ਲਾਸ਼ਾਂ ਨੇ ਤੇ ਬਾਕੀ ਬਾਹਰ ਕੋਈ ਸੜਕਾਂ ਤੇ ਪਈਆਂ ਨੇ, ਕੋਈ ਟੈਂਪੂ 'ਚ ਪਈਆਂ ਨੇ, ਕੋਈ ਟਰੈਲੀ 'ਚ ਪਈ ਹੈ, ਕੋਈ ਰੇਹੜੇ ਤੇ ਪਈ ਹੈ। ਤੇ ਉਹ ਸਾਰੀਆਂ ਗਿਣਤੀ ਤੋਂ ਬਾਅਦ ਮੀਡੀਆ ਦੇ ਹਵਾਲੇ ਨਾਲ ਜਾਣਕਾਰੀ ਹੈ ਇੱਕ ਸੌ ਬਾਈ ਤੋਂ ਵੱਧ ਲਾਸ਼ਾਂ ਨੇ। ਮਤਲਬ ਵਿੱਚੇ ਜ਼ਖਮੀ ਤੇ ਵਿੱਚੇ ਭਗਦੜ 'ਚ ਮਾਰੇ ਗਏ ਲੋਕਾਂ ਨੂੰ ਟੈਂਪੂਆਂ ਟਰੈਲੀਆਂ 'ਚ ਭਰ ਕੇ ਲਿਜਾਣਾ ਪਿਆ। ਅਫਸਰ ਖੜੇ ਦੇਖਦੇ ਰਹੇ, ਪੁਲਿਸ ਖੜੀ ਦੇਖਦੀ ਰਹੀ, ਕੋਈ ਉਹਨਾਂ ਦਾ ਇੰਤਜ਼ਾਮ ਨਹੀਂ ਸੀ। Hathras ਤੋਂ ਥੋੜੀ ਦੂਰੀ ਦੇ ਉੱਤੇ ਹੈ ਇੱਕ ਖੇਤਰ, ਉੱਥੇ ਸੰਤਾਲੀ ਕਿਲੋਮੀਟਰ ਦੂਰ ਹੈ, ਜਿੱਥੇ ਫੁੱਲਵਾਈ ਪਿੰਡ ਹੈ ਕੋਈ।
ਹੂੰ ਹੂੰ
ਉਸ ਪਿੰਡ ਦੇ ਵਿੱਚ ਇਹ ਆਪਣੇ ਆਪ ਨੂੰ ਭੋਲਾ ਬਾਬਾ ਕਹਿ ਕੇ, ਮਤਲਬ ਹੈ ਨਾ, ਇਹ ਇਹਨੇ ਇਹ ਬਾਬਾ ਜਿਹੜਾ ਇਹ ਸਤਸੰਗ ਕਰਦਾ, ਉਹਦੇ ਸਮਾਗਮ ਦੇ ਵਿੱਚ ਲੋਕ ਆਏ ਸੀ।
ਹੂੰ
ਤੇ ਉਹ ਬਾਬੇ ਦੇ ਸਮਾਗਮ ਤੋਂ ਬਾਅਦ, ਸਤਸੰਗ ਤੋਂ ਬਾਅਦ ਜਦੋਂ ਬਾਬਾ ਜਾਣ ਲੱਗਿਆ ਆਪਣੇ ਕਾਫਲੇ ਦੇ ਨਾਲ, ਤਾਂ ਸ਼ਰਧਾਲੂ ਉਹਦੇ ਪੈਰਾਂ ਦੀ ਮਿੱਟੀ ਚੱਕਣ ਦੇ ਚੱਕਰ 'ਚ ਉਹਦੇ ਮਗਰ ਤੁਰ ਪਏ।
ਹੂੰ
ਸੋ ਉਸ ਚੀਜ਼ ਨੇ ਭਗਦੜ ਮਚਾਈ ਤੇ ਭਗਦੜ 'ਚ ਮਤਲਬ ਉਹ ਪਾਣੀ ਉੱਥੇ ਉਹਦਾ ਅਸਲੀ ਜਿਹੜਾ ਧੰਦਾ ਹੈ ਇਸ ਬਾਬੇ ਦਾ, ਉਹ ਹੈ ਨਲਕੇ ਦਾ ਪਾਣੀ।
ਹੂੰ
ਉਹ ਨਲਕੇ ਦਾ ਪਾਣੀ ਭਰ ਕੇ ਵੰਡਿਆ ਜਾਂਦਾ, ਲੋਕਾਂ ਤੇ ਛਿੜਕਿਆ ਜਾਂਦਾ, ਤੇ ਉਸ ਭਗਦੜ ਦੇ ਵਿੱਚੋਂ ਪਾਣੀ ਦਾ ਛਿੜਕਾਅ ਵੀ ਹੁੰਦਾ ਰਿਹਾ ਤੇ ਉਹਦੇ ਵਿੱਚ ਲੋਕ ਮਰਨ ਲੱਗੇ ਤੇ ਇਹ ਗਿਣਤੀ ਇੱਕ ਸੌ ਬਾਈ ਤੱਕ ਚਲੀ ਗਈ, ਜਦੋਂ ਕਿ ਚਾਰ ਸੌ ਪੰਜ ਸੌ ਤੋਂ ਵੱਧ ਲੋਕ ਜ਼ਖਮੀ ਨੇ। ਪਰ ਤੁਸੀਂ ਯੂਪੀ ਦੇ ਵਿੱਚ ਯੋਗੀ ਸਰਕਾਰ ਦੇ ਦੂਜੇ ਕਾਰਜਕਾਲ ਦੀ ਇਹ ਤਸਵੀਰ ਹੈ ਕਿ ਐਡੇ ਬੜੇ ਸਮਾਗਮ ਹੋਣ ਤੇ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਹੀ ਨਹੀਂ, ਘਟਨਾ ਤੋਂ ਪਹਿਲਾਂ ਵੀ ਤੇ ਘਟਨਾ ਤੋਂ ਬਾਅਦ ਵੀ ਕੋਈ ਪ੍ਰਬੰਧ ਨਹੀਂ।
ਹੂੰ
ਸੋ ਹਸਪਤਾਲਾਂ ਦੇ ਵਿੱਚ ਕੋਈ ਪ੍ਰਬੰਧ ਨਹੀਂ, ਕੁਛ ਨਹੀਂ ਗਾ। ਸੋ ਇਸ ਲਈ ਉੱਥੇ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ ਤੇ ਲੋਕਾਂ ਦੇ ਵਿੱਚ ਰੋਸਾ ਹੈ ਕਿ ਲਾਸ਼ਾਂ ਤੱਕ ਚੱਕਣ ਲਈ ਕੋਈ ਬੰਦਾ ਨਹੀਂ ਮਿਲਿਆ।
ਹੂੰ
ਹੁਣ ਇਸ ਘਟਨਾ ਦੇ ਨਾਲ ਜਿੱਥੇ ਨਵੀਂ ਬਣੀ ਸਰਕਾਰ ਦੇ ਲਈ ਫਿਰ ਸਵਾਲ ਖੜਾ ਹੈ, ਮੈਂ ਕੱਲ੍ਹ ਨੂੰ ਵਿਸਤਾਰਤ ਇਹਦੇ ਪਰ ਰਿਪੋਰਟ ਕਰੂੰਗਾ ਕਿ ਜਿੱਦਾਂ ਦੀ ਇਹ ਸਰਕਾਰ ਬਣੀ ਆ ਹੁਣ ਤੱਕ ਕਿੰਨਾ ਕੁਛ ਕੀ ਕੁਛ ਵਾਪਰ ਚੁੱਕਿਆ, ਪਰ ਉਹਨਾਂ ਦੇ ਉੱਤੇ ਰਤਾ ਵੀ ਅਸਰ ਨਹੀਂ ਆ।
ਜੀ।
ਪਰ ਇਹ ਸਭ ਦੇ ਦਰਮਿਆਨ ਲੋਕਾਂ ਦੇ ਮਨਾਂ 'ਚ ਜਿਹੜਾ ਜਾਗਣ ਜਾਣਨ ਦਾ ਸਵਾਲ ਆ ਉਹ ਇਹ ਹੈ ਕਿ ਆਖਰ ਇਹ ਬਾਬਾ ਕੌਣ ਹੈ, ਇਹ ਇਹ ਕਿਹੜਾ ਬਾਬਾ ਜੀ ਦਾ ਇਹ ਸਤਸੰਗ ਸੀਗਾ?
ਜੀ
ਬਿਲਕੁਲ ਜੀ, ਇਹ ਬਾਬਾ ਆਪਣੇ ਆਪ ਨੂੰ ਭੋਲੇ ਬਾਬੇ ਦੇ ਨਾਂ ਤੇ ਕਰਦਾ ਹੈ, ਆਪਣੀ ਧਰਮ ਪਤਨੀ ਨੂੰ ਵੀ ਨਾਲ ਰੱਖਦਾ ਹੈ, ਆਪਣੀ ਆਰਮੀ ਵੀ ਨਾਲ ਰੱਖਦਾ, ਆਪ ਚਿੱਟੇ ਕੱਪੜੇ ਪਾਉਂਦਾ ਤੇ ਆਰਮੀ ਇਹਦੀ ਕਾਲੇ ਕੱਪੜੇ ਪਾਉਂਦੀ ਆ। ਸੋ ਨਾ ਆਰਮੀ ਕੁਛ ਕਰ ਸਕੀ ਨਾ ਬਾਬਾ ਕੁਛ ਕਰ ਸਕਿਆ।
ਹੂੰ
ਪਰ ਇਹ ਬਾਬਾ ਜਿਹੜਾ ਹੈਗਾ ਜੀ, ਇਹ ਪੁਲਿਸ ਤੋਂ ਭਗੌੜਾ ਇੱਕ ਤਰ੍ਹਾਂ ਨਾਲ, ਪੁਲਿਸ 'ਚ ਭਰਤੀ ਸੀਗਾ ਤੇ ਆਪਣੇ ਆਪ ਨੂੰ ਦੱਸਦਾ ਕਿ ਮੈਂ ਸਮੇਂ ਤੋਂ ਪਹਿਲਾਂ ਬੀ ਆਰ ਐਸ ਲੈ ਲਈ ਕਿਉਂਕਿ ਮੇਰਾ ਤਾਲਮੇਲ ਭਗਵਾਨ ਨਾਲ ਹੋ ਗਿਆ ਸੀ, ਭਗਵਾਨ ਨੇ ਮੇਰੀ ਇਹ ਸੇਵਾ ਲਾਤੀ।
ਹੂੰ
ਜਦੋਂ ਕਿ ਸੱਚਾਈ ਇਹ ਹੈ ਕਿ ਇਸ ਬਾਬੇ ਦੇ ਉੱਤੇ ਸਰੀਰਕ ਸਰੀਰਕ ਸ਼ੋਸ਼ਣ ਦੇ ਪੰਜ ਤੋਂ ਵੱਧ ਕੇਸ ਚੱਲਦੇ ਨੇ।
ਹੂੰ
ਸੋ ਇਹ ਇਹ ਜਿਹੜਾ ਅੱਜ ਘਟਨਾ ਵਾਪਰੀ ਉਸ ਮਾਮਲੇ ਦੇ ਵਿੱਚ ਇਹ ਬਾਬਾ ਪਹਿਲਾਂ ਤੋਂ ਹੀ ਜਦੋਂ ਪੁਲਿਸ ਚੋਂ ਕੱਢਿਆ ਗਿਆ ਸੀ ਉਸ ਸਮੇਂ ਵੀ ਇਹਦੇ ਉੱਤੇ ਇਸੇ ਤਰ੍ਹਾਂ ਦਾ ਇੱਕ ਕੇਸ ਸਾਹਮਣੇ ਆਇਆ ਸੀ, ਤੇ ਉਸ ਤੋਂ ਬਾਅਦ ਹੁਣ ਬਾਬਾ ਬਣਨ ਤੋਂ ਬਾਅਦ ਵੀ ਇਸ ਪਰ ਚਾਰ ਅਜਿਹੇ ਮਾਮਲੇ ਚੱਲਦੇ ਨੇ।
ਜੀ।
ਪਰ ਬਾਬੇ ਦੀ ਪਹੁੰਚ ਕਿੰਨੀ ਹੋ ਗਈ ਤੁਸੀਂ ਇਹ ਦੇਖੋ ਕਿ ਇਹਦੀ ਸਟੇਜ ਦੇ ਉੱਤੇ ਹਰ ਪਾਰਟੀ ਦਾ ਰਾਜਨੀਤਿਕ ਲੀਡਰ ਮੱਥਾ ਟੇਕਣ ਆਉਂਦਾ
ਹੂੰ ਹੂੰ
ਹੈ, ਕਿ ਕਿਉਂਕਿ ਇਸ ਬਾਬੇ ਦੇ ਕੋਲ ਵੋਟ ਬੈਂਕ ਹੈ। ਮੈਨੂੰ ਅੱਜ ਵੀ ਯਾਦ ਹੈ ਕਿ ਕਰੋਨਾ ਦੇ ਦੌਰਾਨ ਇਸੇ ਬਾਬੇ ਨੇ ਇੱਕ ਪ੍ਰੋਗਰਾਮ ਰੱਖ ਲਿਆ ਆਪਣਾ, ਤੇ ਉਸ ਪ੍ਰੋਗਰਾਮ ਦੇ ਵਿੱਚ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਮਿਲੀ ਪੰਜਾਹ ਤੋਂ ਸੱਤਰ ਬੰਦਿਆਂ ਦੀ, ਤੇ ਪਰ ਉਸ ਸਮੇਂ ਵੀ ਤੀਹ ਹਜ਼ਾਰ ਤੋਂ ਚਾਲੀ ਹਜ਼ਾਰ ਬੰਦਾ ਇਕੱਠਾ ਹੋ ਗਿਆ ਸੀ, ਤੇ ਬਾਅਦ ਚ ਉਸ ਮਸਲੇ ਦਾ ਵੀ ਪਰਚਾ ਹੋਇਆ ਸੀ।
ਹੂੰ ਹੂੰ ਜੀ
ਸੋ ਇਹ ਇਹ ਬਾਬੇ ਦੇ ਸਟੇਜ ਦੇ ਉੱਤੇ ਸਾਰੇ ਲੀਡਰ ਆਉਂਦੇ ਨੇ ਜੀ, ਤੇ ਇਸ ਲਈ ਰਾਜਨੀਤੀ ਤੌਰ ਦੇ ਉੱਤੇ ਇਹਦਾ ਬਚਾਅ ਕਰਨ ਦੀਆਂ ਕੋਸ਼ਿਸ਼ਾਂ ਵੀ ਹੁੰਦੀਆਂ ਰਹੀਆਂ ਹੋਣਗੀਆਂ, ਤਾਂ ਹੀ ਪੰਜ ਕੇਸਾਂ ਤੋਂ ਬਾਅਦ ਵੀ ਬਚਿਆ। ਪਰ ਸਾਡੇ ਕਹੀ ਜੀ ਇੰਨੀ ਸ਼ਰਧਾ ਹੈ ਕਿ ਇੱਥੇ ਮਤਲਬ ਕਿ ਡੇਰਾ ਸਰਸੇ ਵਾਲਾ ਵੀ ਹੈ ਨਾ ਅਜੇ ਵੀ ਬਾਬਾ ਹੈ, ਹੈ ਨਾ, ਅਜੇ ਵੀ ਉਹਦੇ ਚੇਲੇ ਹੈਗੇ ਨੇ, ਇੱਥੇ ਆਸ਼ਾ ਰਾਮ ਦੇ ਵੀ ਅਜੇ ਵੀ ਚੇਲੇ ਹੈਗੇ ਨੇ, ਤੇ ਅਜਿਹੇ ਬਾਬਿਆਂ ਦੇ ਵੀ ਹੈਗੇ ਨੇ।
ਜੀ ਜੀ ਜੀ
ਇਸੇ ਲਈ ਫਿਰ ਇਹ ਲੋਕ ਇਸ ਧੰਦੇ ਨੂੰ ਆਉਂਦੇ ਨੇ, ਇਹ ਇਹਨਾਂ ਦਾ ਬਿਜ਼ਨਸ ਹੈ, ਤੇ ਅੱਜ ਉਸ ਬਿਜ਼ਨਸ ਨੇ ਆਮ ਸ਼ਰਧਾਲੂਆਂ ਦੀ, ਨਿਹੱਥੇ ਲੋਕਾਂ ਦੀ ਜਾਨ ਲੈ ਲਈ, ਪਰ ਸ਼ਾਇਦ ਅਸੀਂ ਫਿਰ ਵੀ ਨਾ ਜਾਗੀਏ।
ਹੂੰ ਦੀਪਕ ਜੀ, ਇਹ ਦੱਸਿਓ, ਜਿਹੜਾ ਜਲੰਧਰ ਪੱਛਮੀ ਦੇ ਵਿੱਚ ਜ਼ਿਮਨੀ ਚੋਣ ਆ, ਜਿਹੜਾ ਅਕਾਲੀ ਉਮੀਦਵਾਰ ਹੈ, ਸਵੇਰੇ ਦਲ ਬਦਲੀ ਸ਼ਾਮੀਂ ਘਰ ਵਾਪਸੀ, ਕੀ ਹੋਇਆ ਜੀ ਉਧਰ?
ਕਮਾਲ ਦਾ ਡਰਾਮਾ ਭਾਜੀ, ਇਹ ਰਾਜਨੀਤੀ ਦਾ ਤੁਸੀਂ ਸਿਖਰ ਦੇਖੋ ਕਿ ਇੱਕ ਜਿਹੜੀ ਤੱਕੜੀ ਪਿੱਛੇ ਦੋ ਧਿਰਾਂ ਲੜੀ ਜਾਂਦੀਆਂ ਨੇ ਕਿ ਦੇਖੋ ਜੀ ਤੱਕੜੀ ਵਾਲੇ ਉਮੀਦਵਾਰ ਦਾ ਸਾਥ ਛੱਡਤਾ ਜੀ, ਦੂਏ ਕਹਿੰਦੇ ਦੇਖੋ ਜੀ ਇਹ ਪਹਿਲੀ ਵਾਰ ਹੋਊਗਾ ਜੀ ਕਿ ਅਕਾਲੀ ਐ ਤੱਕੜੀ ਦੀ ਬਜਾਏ ਹਾਥੀ ਨੂੰ ਵੋਟਾਂ ਪਵਾ ਰਹੇ ਨੇ, ਜਦੋਂ ਕਿ ਆਪਣਾ ਉਮੀਦਵਾਰ ਖੜਾ ਹੈ।
ਹੂੰ ਜੀ।
ਤੇ ਇਹ ਜਿਹੜੀ ਧਿਰ ਉਸ ਬੀਬੀ ਦੀ ਪੈਰਵੀ ਕਰ ਰਹੀ ਸੀ ਉਹਨਾਂ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ ਕਿ ਬੀਬੀ ਕਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਕਿਰਾਏ ਵਾਲੇ ਘਰ 'ਚ ਪਹੁੰਚ ਗਈ ਤੇ ਕਦੋਂ ਪਾਰਟੀ ਸ਼ਾਮਲ ਹੋ ਗਈ।
ਹੂੰ
ਬੀਬੀ ਸਵੇਰੇ ਮੁੱਖ ਮੰਤਰੀ ਭਗਵੰਤ ਨਾਲ ਮਾਨ ਨਾਲ ਮੀਟਿੰਗ ਕਰਨ ਜਾਂਦੀ ਹੈ ਤੇ ਉੱਥੇ ਫੈਸਲਾ ਕਰਦੀ ਹੈ ਆਮ ਆਦਮੀ ਪਾਰਟੀ ਸ਼ਾਮਲ, ਤੇ ਫਿਰ ਇਹਨਾਂ ਦੀ ਭੱਜਦੌੜ ਮੱਚਦੀ ਹੈ ਤੇ ਸ਼ਾਮ ਤੱਕ ਇਹਨਾਂ ਲਈ ਬੂਹਾ ਖੁੱਲ੍ਹਾ ਆਖਰ ਘਰ 'ਚ, ਫਿਰ ਪੈਰਵੀ ਇਹਨਾਂ ਮਤਲਬ ਆਮ ਆਦਮੀ ਪਾਰਟੀ ਨਹੀਂ ਕਰ ਪਾਈ, ਪੈਰਾਂ ਨਹੀਂ ਰੱਖ ਪਾਈ।
ਜੀ।
ਸੋ ਫਿਰ ਸ਼ਾਮ ਨੂੰ ਜਾ ਕੇ ਫਿਰ ਬੀਬੀ ਜਗੀਰ ਕੌਰ ਹੋਰਾਂ ਨੇ, ਬਡਾਲੇ ਹੋਰਾਂ ਨੇ ਬੀਬੀ ਮਨਾ ਲਈ ਤੇ ਮੀਡੀਆ ਸਾਹਮਣੇ ਬਿਠਾ ਲਈ, ਕਹਿੰਦੀ ਜੀ ਮਤਲਬ ਕਿ ਇਹ ਇਹ ਹੁਣ ਘਬਰਾਈ ਹੋਈ ਹੈ, ਫਿਕਰਮੰਦ ਹੈ, ਪਰ ਇਹ ਅਕਾਲੀ ਉਮੀਦਵਾਰ ਹੈ, ਤੱਕੜੀ ਦੇ ਚੋਣ ਨਿਸ਼ਾਨ ਤੇ ਖੜੀ ਆ, ਲੋਕ ਅੱਜ ਵੀ ਨਾਲ ਨੇ, ਇਸ ਲਈ ਬੀਬੀ ਦੀ ਘਰ ਵਾਪਸੀ ਹੋ ਗਈ।
ਜੀ। ਹੂੰ ਹੂੰ
ਸਵੇਰੇ ਬੀਬੀ ਅਕਾਲੀ ਦਲ ਛੱਡ ਕੇ ਹੈਂ ਤੱਕੜੀ ਛੱਡ ਕੇ ਝਾੜੂ ਨਾਲ ਗਈ ਸੀ ਤੇ ਸ਼ਾਮ ਢਲਦਿਆਂ ਹੀ ਬੀਬੀ ਫਿਰ ਮੁੜ ਕੇ ਅਕਾਲੀ ਦਲ 'ਚ ਵਾਪਸ ਆ ਗਈ। ਪਰ ਅਜੇ ਉਸੇ ਅਕਾਲੀ ਦਲ 'ਚ ਜਿਹੜੇ ਅਕਾਲੀ ਦਲ ਨੂੰ ਅਕਾਲੀ ਦਲ ਦਾ ਮੌਜੂਦਾ ਪ੍ਰਧਾਨ sukhbir badal ਕਹਿੰਦਾ ਕਿ ਹੁਣ ਸਾਡੇ ਨਾਲ ਨਹੀਂ।
ਜੀ।
ਪਰ ਜਿਹੜੀ ਕਹਾਣੀ ਹੈ ਉਹ ਸਮਝਣ ਦੀ ਲੋੜ ਹੈ ਕਿ ਬੀਬੀ ਸਰਜੀਤ ਕੌਰ ਦੀ ਅਜਿਹੀ ਕਿਹੜੀ ਮਜਬੂਰੀ ਹੋਣੀ ਕਿ ਪੰਥਕ ਪਰਿਵਾਰ ਚੋਂ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਪਿਛੋਕੜ ਚੋਂ ਹੋਣ ਦੇ ਬਾਵਜੂਦ ਉਸ ਨੂੰ ਪਾਰਟੀ ਬਦਲਣੀ ਪਈ।
ਹੂੰ ਹੂੰ ਜੀ।
ਇਹ ਬੀਬੀ ਲਗਾਤਾਰ ਇੱਥੋਂ ਐਮਸੀ ਬਣਦੀ ਆ ਰਹੀ ਹੈ, ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਸੀ, ਪਰ ਆਰਥਿਕ ਸਥਿਤੀ ਬੀਬੀ ਦੀ ਬਹੁਤ ਚੰਗੀ ਨਹੀਂ ਹੈ।
ਹੂੰ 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 ਹੂੰ
ਮਤਲਬ ਲਗਾਤਾਰ ਐਮਸੀ ਬਣਨ ਦੇ ਬਾਵਜੂਦ ਵੀ ਜੇ ਉਹ ਕਿਰਾਏ ਦੇ ਘਰ 'ਚ ਆ ਔਰ ਗਰੀਬੀ ਚੋਂ ਨਿਕਲ ਰਹੀ ਹੈ, ਇਹਦਾ ਮਤਲਬ ਉਹਦੇ ਕੋਲ ਇਮਾਨਦਾਰੀ ਨਾਂ ਦੀ ਵੀ ਕੋਈ ਚੀਜ਼ ਹੈ।
ਜੀ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਇਹ ਸਮੇਂ ਜਦੋਂ ਅਕਾਲੀ ਦਲ ਦੇ ਉਮੀਦਵਾਰ ਸੀ, ਅਕਾਲੀ ਦਲ ਦਾ ਪਾਟੋ ਧਾੜ ਹੋਣਾ, ਤੇ ਇਹਦੇ ਵਿੱਚੋਂ ਇਹ ਵੀ ਸਵਾਲ ਉੱਠਿਆ ਕਿ sukhbir badal ਨੇ ਤਾਂ ਸਾਥ ਛੱਡਿਆ ਕਿਉਂਕਿ ਧਨਾੜ ਨਹੀਂ ਸੀ ਬੀਬੀ, ਜਿਹੀ ਕਾਰਾਂ ਕੋਠੀਆਂ ਧਨਾੜ ਹੁੰਦੀ ਫਿਰ ਉਹਦਾ ਸਾਥ ਨਾ ਛੱਡਦੇ ਕਹਿੰਦੇ।
ਹੂੰ ਹੂੰ
ਸੋ ਪਰ ਉਸ ਦੇ ਬਾਵਜੂਦ ਵੀ ਜੇਕਰ ਇਹਨੂੰ ਪਾਲਾ ਬਦਲਣਾ ਪਿਆ, ਕੀ ਇਹ ਸਿਆਸੀ ਘਟਨਾਕ੍ਰਮ ਤੋਂ ਮਜਬੂਰ ਹੋ ਕੇ ਕਿ ਅਕਾਲੀ ਦਲ ਨੂੰ ਤਾਂ ਇਸ ਹਲਕੇ 'ਚੋਂ ਵੋਟਾਂ ਹੀ ਕਿੰਨੀਆਂ ਪਈਆਂ ਸੀ, ਹੈ ਨਾ, ਉਨੱਤੀ ਸੌ ਕੁਛ ਵੋਟਾਂ, ਸੋ ਇਸ ਲਈ ਕਹਿੰਦੇ ਕਿ ਉਸ ਹਵਾਲੇ ਨਾਲ ਇਹ ਮਜਬੂਰੀ ਸੀ, ਜਾਂ ਹੁਣ ਅਕਾਲੀ ਦਲ ਪਾਟੋ ਧਾੜ ਹੋ ਗਿਆ ਉਹ ਇਸ ਲਈ ਉਹਨੂੰ ਲੱਗਿਆ ਕਿ ਮੇਰਾ ਬਣਨਾ ਖੱਟਣਾ ਕੁਛ ਨਹੀਂ, ਇਸ ਲਈ ਉੱਧਰ ਗਈ।
ਜੀ
ਕੀ ਉਸ ਨੂੰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਸਾਹਮਣੇ ਕਿਹਾ ਕਿ ਬੀਬੀ ਨੂੰ ਸਰਕਾਰ 'ਚ ਬਣਦਾ ਕੋਈ ਰੁਤਬਾ ਦੇਵਾਂਗੇ, ਬਣਦਾ ਸਥਾਨ ਦੇਵਾਂਗੇ, ਕੋਈ ਅਜਿਹਾ ਲਾਲਚ ਦੇ ਕੇ ਭਰਮਾਇਆ ਗਿਆ, ਜਾਂ ਉਹਦੀ ਖੁਦ ਹੀ ਇੱਛਾ ਸੀ ਕਿ ਉਹਨਾਂ ਨੂੰ ਸੱਤਾ ਦੇ ਨੇੜੇ ਚੱਲ ਜਾਈਏ, ਇੱਧਰ ਤਾਂ ਕੁਛ ਬਣਨਾ ਨਹੀਂ ਹੈ, ਤਾਂ ਆਪਸ ਵਿੱਚ ਸਿਰ ਪਾੜੀ ਜਾਂਦੇ ਨੇ ਇੱਕ ਦੂਜੇ ਦੇ।
ਜੀ,
ਸੋ ਇਹ ਸਾਰੇ ਪਹਿਲੂਆਂ ਤੇ ਸ਼ਾਮ ਨੂੰ ਫਿਰ ਮਿੱਟੀ ਪੈ ਗਈ ਤੇ ਜਦੋਂ ਸੁਰਜੀਤ ਕੌਰ ਹੋਰੀ ਵਾਪਸ ਆ ਗਏ। ਪਰ ਇਹ ਦੇਖੋ ਕਿ ਅਕਾਲੀ ਦਲ ਅਜੇ ਵੀ ਨਹੀਂ ਸਮਝ ਪਾ ਰਿਹਾ ਕਿ ਇੱਕ ਨਹੀਂ ਦੋ ਹੋ ਗਏ। ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਅਕਾਲੀ ਦਲ ਦਾ ਉਮੀਦਵਾਰ ਹਰਦੀਪ ਬਟਰੇਲਾ ਹੈ ਟਿਕਟ ਲੈ ਕੇ ਪ੍ਰਚਾਰ ਕਰਕੇ ਛੱਡ ਕੇ ਆਮ ਆਦਮੀ ਪਾਰਟੀ ਚਲਾ ਗਿਆ ਸੀ।
ਜੀ।
ਤੇ ਹੁਣ ਇਹ ਦੂਸਰੀ ਵਾਰ ਹੋਇਆ ਕਿ ਤੱਕੜੀ ਦੇ ਚੋਣ ਨਿਸ਼ਾਨ ਵਾਲੀ ਉਮੀਦਵਾਰ ਆਮ ਆਦਮੀ ਪਾਰਟੀ ਚਲ ਗਈ, ਬੇਸ਼ੱਕ ਹੁਣ ਸ਼ਾਮ ਨੂੰ ਵਾਪਸੀ ਹੋ ਗਈ। ਸੋ ਹੁਣ ਮੈਨੂੰ ਲੱਗਦਾ ਦਸ ਤਰੀਕ ਤੱਕ ਤਾਂ ਪਹਿਰੇ ਤੇ ਰਹਿਣਗੇ ਜਗੀਰ ਕੌਰ ਹੋਰੀ, ਕਿਤੇ ਫੇਰ ਨਾ ਕੁਛ ਹੋ ਜਾਵੇ। ਸੋ ਪਰ ਇਹ ਇਹ ਸ਼ੁਭ ਸੰਕੇਤ ਨਹੀਂ ਹੈ, ਇਹ ਇਹ ਰਾਜਨੀਤੀ ਦੀ ਗਿਰਾਵਟ ਵੀ ਹੈ ਔਰ ਇਹ ਮੁੱਖ ਮੰਤਰੀ ਦੇ ਅਕਸ ਨੂੰ ਵੀ ਸਵਾਲ ਹੈ ਕਿ ਤੁਹਾਡੇ ਰਲਾਵੇਂ ਤੋਂ ਬਾਅਦ ਵੀ ਬੰਦਾ ਵਾਪਸ ਜਾ ਰਿਹਾ ਹੈ ਨਾ।
ਅੱਛਾ ਜੀ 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 ਜੀ
ਕੋਈ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਕਿ ਭਾਈ ਹਰ ਲੀਡਰ ਨੂੰ ਤੁਸੀਂ ਸ਼ਾਮਲ ਕਰਾਉਣਾ ਤੁਹਾਡਾ ਹੀ ਕੰਮ ਹੈ। ਤੁਸੀਂ ਪਾਰਟੀ ਦੇ, ਜਿਵੇਂ ਮੋਦੀ ਲਈ ਕਿਹਾ ਜਾਂਦਾ ਨਾ ਕਿ ਦੇਸ਼ ਲਈ ਘੱਟ ਤੇ ਪ੍ਰਧਾਨ ਮੰਤਰੀ ਉਹਦੇ ਲਈ ਘੱਟ, ਪਾਰਟੀ ਲਈ ਵੱਧ ਕੰਮ ਕਰਦੇ, ਉਹੀ ਹਾਲ ਕੀ ਪੰਜਾਬ ਦੇ ਮੁੱਖ ਮੰਤਰੀ ਦਾ ਹੋਊਗਾ?
ਜੀ।
ਤੁਸੀਂ ਪਾਰਟੀ ਲਈ ਉਹ ਕੰਮ ਕਰਨਾ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਭੂਮਿਕਾ 'ਚ ਕਦੋਂ ਆਓਗੇ?
ਹੂੰ
ਇਹ ਇਹ ਉਹਨਾਂ ਉਹਨਾਂ ਦੇ ਉੱਤੇ ਸਵਾਲੀਆ ਚਿੰਨ੍ਹ ਵੀ ਹੈ।
ਜੀ। ਦੀਪਕ ਜੀ, ਇਹ ਦੱਸਿਓ ਹੁਣ ਜਿਹੜੀ ਆਹ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਵਾਸਤੇ ਕੈਂਪੇਨਿੰਗ ਵਗੈਰਾ ਚੱਲ ਰਹੀ ਹੈ, ਉਹਦੇ ਵਿੱਚ ਭਾਵੇਂ ਭਗਵੰਤ ਮਾਨ ਹੋਣ ਜਾਂ ਰਾਜਾ ਵੜਿੰਗ ਹੋਣ ਜਾਂ ਚਰਨਜੀਤ ਚੰਨੀ ਹੋਣ ਜਾਂ ਸੁਸ਼ੀਲ ਰਿੰਕੂ ਹੋਣ, ਇਹਨਾਂ ਦੀਆਂ ਪਤਨੀਆਂ ਨੇ ਕੈਂਪੇਨਿੰਗ ਵਾਲਾ ਮੋਰਚਾ ਸੰਭਾਲਿਆ ਹੋਇਆ, ਕੀ ਚੱਲ ਰਿਹਾ ਜੀ?
ਵਿਜੇ ਜੀ, ਤੁਹਾਨੂੰ ਯਾਦ ਹੋਣਾ ਕਿ ਆਪਾਂ ਪਿਛਲੇ ਦਿਨਾਂ 'ਚ ਇਸ ਪਹਿਲੂ ਤੇ ਗੱਲ ਕਰਦੇ ਆਏ ਕਿ ਜਲੰਧਰ ਪੱਛਮੀ ਇਹਨਾਂ ਲਈ ਨੱਕ ਦਾ ਸਵਾਲ ਹੈ।
ਜੀ।
ਜਲੰਧਰ ਪੱਛਮੀ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਦਿਖਦਾ ਕਿ ਜੇ ਇੱਥੋਂ ਜਿੱਤ ਕੇ ਜਾਵਾਂਗੇ ਤਾਂ ਜਿਮਨੀ ਚੋਣਾਂ ਦਾ ਰਾਹ ਖੁੱਲ੍ਹਦਾ, ਜਿਮਨੀ ਚੋਣਾਂ ਤੋਂ ਬਾਅਦ ਮੂਹਰੇ ਪੰਚਾਇਤੀ ਚੋਣਾਂ, ਨਗਰ ਨਿਗਮ ਚੋਣਾਂ ਪਈਆਂ, ਫਿਰ ਵੀਹ ਸੌ ਸਤਾਈ ਪਿਆ।
ਜੀ। ਹੂੰ ਹੂੰ
ਇਸ ਲਈ ਜਲੰਧਰ ਪੱਛਮੀ ਕੋਈ ਹੁਣ ਮੈਦਾਨ ਖਾਲੀ ਨਹੀਂ ਛੱਡਣਾ ਚਾਹੁੰਦਾ ਤੇ ਇਸੇ ਲਈ ਇਸ ਗਰਮੀ 'ਚ, ਇਸ ਬਦਲਦੇ ਮੌਸਮ ਦੇ ਵਿੱਚ, ਅੱਤ ਦੇ ਔਖੇ ਮੌਸਮ ਦੇ ਵਿੱਚ ਵੀ ਆਪਣੀਆਂ ਧਰਮ ਪਤਨੀਆਂ ਨੂੰ ਸਾਰੀਆਂ ਰਾਜਨੀਤਿਕ ਧਿਰਾਂ ਨੇ ਮੈਦਾਨ 'ਚ ਉਤਾਰ ਦਿੱਤਾ।
ਜੀ।
ਕੀ ਚੰਨੀ, ਕੀ ਵੜਿੰਗ, ਕੀ ਮਾਨ ਤੇ ਕੀ ਸੁਸ਼ੀਲ ਰਿੰਕੂ ਤੇ ਕੀ ਸ਼ੀਤਲ ਅੰਗੁਰਾਲ।
ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ, ਵੈਸੇ ਮੁੱਖ ਮੰਤਰੀ ਸਾਹਿਬ ਨੇ ਤਾਂ ਘਰੇ ਲੈ ਲਿਆ ਹੁਣ ਉੱਥੇ, ਹੈ ਨਾ, ਪਰ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰੀ ਕੁਝ ਅਜੇ ਮਹੀਨਾ ਖੰਡ ਪਹਿਲਾਂ ਮਾਤਾ ਬਣੇ ਨੇ ਤੇ ਜਵਾਕੜੀ ਬਹੁਤ ਛੋਟੀ ਆ।
ਜੀ, ਜੀ।
ਸੋ ਉਸ ਜਵਾਕੜੀ ਨੂੰ ਛੱਡ ਕੇ ਵੋਟਾਂ ਮੰਗਣੀਆਂ ਬਹੁਤ ਜ਼ਰੂਰੀ ਨੇ ਕਿ ਚੁੰਨੀ ਲਾਲ ਭਗਤ ਦੇ ਮੁੰਡੇ ਨੂੰ ਵੋਟਾਂ ਪਾਉਣੀਆਂ ਮੈਂ।
ਹੂੰ
ਸੋ ਇਸ ਲਈ ਉਹ ਉਹ ਪੂਰੀ ਸ਼ਿੱਦਤ ਨਾਲ ਨੰਗੇ ਪੈਰੀ ਹਲਕੇ 'ਚ ਵੋਟਾਂ ਮੰਗ ਰਹੇ ਨੇ। ਤੇ ਉਧਰ ਇਸੇ ਤਰ੍ਹਾਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਧਰਮ ਪਤਨੀ ਡਾਕਟਰ ਕਮਲਜੀਤ ਕੌਰ, ਉਹ ਵੀ ਵੋਟਾਂ ਮੰਗਣ ਲਈ ਮੈਦਾਨ 'ਚ ਨਿੱਤਰੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਭਾਜਪਾ ਔਰ ਕਾਂਗਰਸ 'ਚ ਪੰਦਰਾਂ ਸੌ ਦਾ ਹੀ ਫਰਕ ਸੀ ਇਸ ਹਲਕੇ 'ਚੋਂ, ਤੇ ਜੇ ਉਹ ਪੰਦਰਾਂ ਸੌ ਦਾ ਫਰਕ ਦੀ ਬਜਾਏ ਸਾਢੇ ਅੱਠ ਸੌ ਵੋਟ ਵੀ ਭਾਜਪਾ ਵੱਧ ਲੈ ਗਈ ਤਾਂ ਜਿੱਤ ਗਈ।
ਜੀ। ਹੂੰ ਜੀ।
ਇਸ ਲਈ ਉਹ ਚੰਨੀ ਜੀ ਕਹਿੰਦੇ ਕਿ ਭਾਈ ਮੇਰੀ ਲਾਜ ਰੱਖਣੀ ਹੈ, ਤੂੰ ਵੀ ਆ ਜਾ, ਉਹ ਵੀ ਚੌਂਕਤੀ।
ਹੂੰ
ਤੇ ਇਸੇ ਤਰ੍ਹਾਂ ਸੁਸ਼ੀਲ ਰਿੰਕੂ ਦੀ ਧਰਮ ਪਤਨੀ ਸੁਨੀਤਾ ਰਿੰਕੂ, ਉਹ ਉਹ ਵੀ ਉੱਥੋਂ ਐਮਸੀ ਰਹੀ ਆ, ਤੇ ਇਸ ਲਈ ਉਹਨੂੰ ਲੱਗਦਾ ਕਿ ਹਾਂ ਮੇਰਾ ਵੀ ਮੈਦਾਨ 'ਚ ਨਿੱਤਰਨਾ ਜ਼ਰੂਰੀ ਆ, ਮੈਂ ਤਾਂ ਚੱਪੇ ਚੱਪੇ ਤੋਂ ਵਾਕਫ ਹਾਂ। ਸ਼ੀਤਲ ਅੰਗੁਰਾਲ ਚਲੋ ਖੁਦ ਉਮੀਦਵਾਰ ਆ। ਤੇ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਤਾਂ ਇਹ ਸਮਝਦੀ ਹੈ ਕਿ ਚੋਣ ਲੜਨੀ ਉਹ ਮੈਨੂੰ ਆਉਂਦੀ ਆ, ਮੇਰੇ ਕੋਲੇ ਸਭ ਤੋਂ ਵੱਧ ਤਜਰਬਾ, ਉਹ ਤਾਂ ਹੁਣ ਮੈਦਾਨ 'ਚ ਨਿੱਤਰਦੀ ਉਹ ਨਿੱਤਰਦੀ ਹੈ ਨਾ, ਤੇ ਉਹ ਲੱਗਦਾ ਜਿੱਥੇ ਮੈਂ ਜਾਂਦੀ ਹਾਂ ਮੈਂ ਜਿੱਤ ਵੀ ਕੱਢ ਲੈਂਦੀ ਹਾਂ।
ਹੂੰ
ਤੇ ਉਹ ਇਹ ਵੀ ਦੇਖਦੀ ਹੈ ਕਿ ਮੇਰੀ ਪ੍ਰੈਕਟਿਸ ਵੀ ਹੁੰਦੀ ਰਹੇ, ਹੋ ਸਕਦਾ ਗਿੱਦੜਬਾਹੇ ਤੋਂ ਮੈਂ ਚੋਣ ਵੀ ਲੜਨੀ ਹੋਵੇ।
ਜੀ।
ਸੋ ਇਸ ਲਈ ਅੰਮ੍ਰਿਤਾ ਵੜਿੰਗ ਵੀ, ਰਾਜਾ ਵੜਿੰਗ ਦੀ ਧਰਮ ਪਤਨੀ ਚਰਨਜੀਤ ਚੰਨੀ ਦੀ ਧਰਮ ਪਤਨੀ ਡਾਕਟਰ ਕਮਲਜੀਤ ਕੌਰ, ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਸੁਸ਼ੀਲ ਰਿੰਕੂ ਦੀ ਧਰਮ ਪਤਨੀ ਸੁਨੀਤਾ ਰਿੰਕੂ, ਸਾਰੀਆਂ ਰਾਜਨੀਤਿਕ ਲੀਡਰਾਂ ਨੇ ਆਪਣੀਆਂ ਧਰਮ ਪਤਨੀਆਂ ਨੂੰ, ਇਸ ਲਈ ਕਿੰਨਾ ਮੁਸ਼ਕਲ ਹੋਏਗਾ ਇਹ ਚੋਣ ਪਿੜ, ਕਿਉਂਕਿ ਇੱਥੇ ਕਾਫੀ ਖੇਲਾ ਹੋਣਾ ਜੇ ਬਾਕੀ ਆ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਪਿਛਲੇ ਦਿਨੀ ਇੱਕ ਭਾਟੀਆ ਨਾਂ ਦਾ ਸਾਬਕਾ ਡਿਪਟੀ ਮੇਅਰ ਰਿਹਾ ਨਗਰ ਕੌਂਸਲ ਚੋਂ, ਆਮ ਆਦਮੀ ਪਾਰਟੀ ਨੇ ਸ਼ਾਮਲ ਕੀਤਾ।
ਹੂੰ
ਕਹਿੰਦੇ ਉਹਦੇ ਕੋਲ ਪਹੁੰਚ ਵੀ ਆ, ਅਪਰੋਚ ਵੀ ਆ, ਪੈਸਾ ਵੀ ਆ ਤੇ ਵੋਟ ਵੀ ਆ।
ਜੀ।
ਪਰ ਇਹ ਸ਼ਾਇਦ ਭੁੱਲ ਗਈ ਆਮ ਆਦਮੀ ਪਾਰਟੀ ਕਿ ਕਿਸੇ ਸਮੇਂ ਉਹਦਾ ਪੇਚਾ ਪਿਆ ਸੀ ਇਸ ਇਸ ਹਲਕੇ ਦੇ ਵਾਲਮੀਕੀ ਭਾਈਚਾਰੇ ਦੇ ਮਤਲਬ ਨੁਮਾਇੰਦਿਆਂ ਨਾਲ, ਤੇ ਇੱਥੋਂ ਤੱਕ ਸਥਿਤੀ ਬਣ ਗਈ ਸੀ ਕਿ ਕਿ ਸਫਾਈ ਕਰਮਚਾਰੀਆਂ ਨੇ ਵਾਲਮੀਕੀ ਭਾਈਚਾਰੇ ਦੇ ਕੁਝ ਨੁਮਾਇੰਦਿਆਂ ਨੇ ਉਹਦੇ ਦਫ਼ਤਰ 'ਚ ਜਾ ਕੇ ਕੂੜਾ ਤੱਕ ਸਿੱਟਿਆ ਸੀ, ਕਿਉਂਕਿ ਉਹਨਾਂ ਨੇ ਉਹਨਾਂ ਬਾਰੇ ਕੋਈ ਮੰਦੇ ਸ਼ਬਦ ਬੋਲੇ ਸੀ।
ਹੂੰ ਹੂੰ ਜੀ।
ਸੋ ਹੁਣ ਕਹਿੰਦੇ ਕਿ ਆਮ ਆਦਮੀ ਪਾਰਟੀ ਭਾਟੀਆ ਨੂੰ ਤਾਂ ਲਿਆ ਹੀ, ਪਰ ਉਹਦੇ ਕਾਰਨ ਵਾਲਮੀਕੀ ਭਾਈਚਾਰਾ ਦੂਰ ਹੋ ਜਾਣਾ। ਔਰ ਇਸ ਖੇਤਰ 'ਚ ਭਗਤ ਭਾਈਚਾਰਾ, ਰਵਿਦਾਸ ਭਾਈਚਾਰਾ ਔਰ ਵਾਲਮੀਕੀ ਭਾਈਚਾਰਾ ਅਹਿਮ ਹੈ।
ਜੀ।
ਇਹ ਖੇਤਰ ਪੰਜਾਬ ਦੇ ਕਮਜ਼ੋਰ ਵਰਗ ਵਜੋਂ ਵੀ, ਆਰਥਿਕ ਤੌਰ ਤੇ ਪਛੜੇ ਵਰਗ ਵਜੋਂ ਵੀ, ਤੇ ਖਾਸ ਕਰਕੇ ਇੱਥੇ ਨਸ਼ੇ ਦੀ ਹੁਣ ਬਹੁਤ ਮਦਦ ਹੈ। ਉਹ ਇਸ ਲਈ ਖਾਸੀ ਮੁਸ਼ਕਲਾਂ ਚੋਂ ਲੰਘ ਰਿਹਾ, ਕਿਉਂਕਿ ਇੱਥੇ ਫੁੱਟਬਾਲ ਬਣਦੀ ਸੀ ਕਦੇ, ਕਦੇ ਹਾਕੀ ਬਣਦੀ ਸੀ, ਕਦੇ ਇੱਥੇ ਚਮੜੇ ਦਾ ਚੰਗਾ ਕਾਰੋਬਾਰ ਸੀ, ਹੁਣ ਸਾਰਾ ਕੁਝ ਚਾਈਨਾ ਮਾਲ ਲਿਆ ਕੇ ਵੇਚਣ ਵਾਲੇ ਕੰਮ ਤੇ ਆ ਗਏ।
ਹੂੰ
ਸੋ ਇਸ ਲਈ ਉਸ ਹਲਕੇ ਦੀ ਹਾਲਤ ਕੀ ਹੈ, ਉਹਦੇ ਨਾਲ ਕਿਵੇਂ ਨਜਿੱਠੇਗੀ ਆਮ ਆਦਮੀ ਪਾਰਟੀ ਤੇ ਕਿਵੇਂ ਉਹਨਾਂ ਦੀ ਸਰਕਾਰ, ਇਹ ਦੇਖਣ ਵਾਲੀ ਗੱਲ ਹੋਏਗੀ।
ਹੂੰ
ਇਸ ਲਈ ਉਹਨਾਂ ਲਈ ਵੀ ਚੁਣੌਤੀ ਹੈ ਤੇ ਕਾਂਗਰਸ ਨੇ ਆਪਣਾ ਲੋਕ ਸਭਾ ਵਾਲਾ ਪ੍ਰਦਰਸ਼ਨ ਦੁਹਰਾਉਣਾ, ਉਹਦੇ ਲਈ ਵੀ ਚੁਣੌਤੀ ਹੈ। ਭਾਜਪਾ ਇੱਥੋਂ ਸੀਟ ਕੱਢਣਾ ਚਾਹੁੰਦੀ ਹੈ, ਉਹਦੇ ਲਈ ਵੀ ਚੁਣੌਤੀ ਹੈ। ਤੇ ਅਕਾਲੀ ਦਲ ਆਪਣੀ ਸਾਖ ਬਚਾਉਣ ਦੀ ਲੜਾਈ ਲੜ ਰਿਹਾ, ਤੇ ਉਹ ਵੀ ਕਿਹੜਾ ਕੋਈ ਬਸਪਾ ਵਾਲੇ ਪਾਸੇ ਖੜ ਕੇ ਤੇ ਕੋਈ ਤੱਕੜੀ ਵਾਲੇ ਪਾਸੇ ਖੜ ਕੇ।
ਜੀ।
ਸੋ ਇਸ ਲਈ ਸਾਰਿਆਂ ਨੇ ਆਪਣੀਆਂ ਆਪਣੀਆਂ ਧਰਮ ਪਤਨੀਆਂ ਤਾਂ ਮੈਦਾਨ 'ਚ ਝੌਂਕੀ ਹੈ ਕਿ ਸ਼ਾਇਦ ਇਹਨਾਂ ਨਾਲ ਕੁਝ ਵੋਟ ਵੱਧ ਜਾਵੇ।
ਹੂੰ
ਦੇਖਦੇ ਹਾਂ ਜੀ, ਦਸ ਤਰੀਕ ਵੀ ਦੂਰ ਨਹੀਂ ਤੇ ਤੇਰਾਂ ਵੀ, ਨਤੀਜੇ ਤੇਰਾਂ ਨੂੰ।
ਜੀ। ਦੀਪਕ ਜੀ, ਇਹ ਦੱਸਿਓ, ਹੁਣ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ ਉਹਦੇ ਵਿੱਚ Amritpal Singh ਚੋਣ ਜਿੱਤੇ ਬੜੇ ਵੱਡੇ ਮਾਰਜਨ ਦੇ ਨਾਲ, ਸਭ ਤੋਂ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਚੋਣ ਜਿੱਤੀ ਆ, ਪਰ ਜੇਲ੍ਹ ਵਿੱਚ ਹੋਣ ਕਰਕੇ ਤੇ ਐਨ ਐਸ ਏ ਐਕਸਟੈਂਡ ਹੋਣ ਕਰਕੇ ਅਜੇ ਤੱਕ Amritpal Singh ਨੇ ਸਹੁੰ ਨਹੀਂ ਚੁੱਕੀ। ਅੱਗੇ ਦਾ ਰਾਹ ਕੀ ਹੈ ਜੀ? ਨੈਕਸਟ ਕੀ ਹੋਏਗਾ ਇਸ ਤੋਂ ਬਾਅਦ?
ਬਿਲਕੁਲ, ਇਹ ਸਵਾਲ ਇਸ ਲਈ ਉਸ ਸਮੇਂ ਹੋਰ ਵੱਡਾ ਹੋ ਜਾਂਦਾ ਹੈ ਜਦੋਂ ਲਗਭਗ ਚੁਣੇ ਹੋਏ ਲੋਕ ਸਭਾ ਦੇ ਸਾਰੇ ਮੈਂਬਰਾਂ ਨੇ ਸਹੁੰ ਚੁੱਕ ਲਈ ਹੋਵੇ ਤੇ ਦੋ ਮੈਂਬਰ ਸਿੱਧੇ ਤੌਰ ਤੇ ਉਹ ਰਹਿ ਗਏ ਜਿਹੜੇ ਜੇਲ੍ਹ 'ਚ ਸੀ।
ਜੀ।
ਹੁਣ ਉਹਨਾਂ ਚੋਂ ਵੀ ਰਾਸ਼ਿਦ ਹੋਰਾਂ ਦਾ, ਜਿਹੜੇ ਬਾਰਾਮੂਲਾ ਤੋਂ ਜੰਮੂ ਕਸ਼ਮੀਰ ਤੋਂ ਜਿੱਤੇ ਨੇ, ਉਹ ਤਿਹਾੜ ਜੇਲ੍ਹ 'ਚ ਬੰਦ ਨੇ ਤੇ ਐਨ ਆਈ ਏ ਨੇ ਕਹਿ ਦਿੱਤਾ ਕਿ ਹਾਂ ਇਹਨਾਂ ਨੂੰ ਸਹੁੰ ਚੁਕਾਉਣ ਦੀ ਮਤਲਬ ਮਿਲਣਾ ਚਾਹੀਦਾ, ਇਹਨਾਂ ਨੂੰ ਸਹੁੰ ਚੁਕਾਈ ਜਾਵੇ, ਸਾਡੇ ਵੱਲੋਂ ਕੋਈ ਓਬਜੈਕਸ਼ਨ ਨਹੀਂ ਹੈ।
ਹੂੰ ਹੂੰ ਹੂੰ
ਤੇ ਉਹ ਇੱਕ ਦੋ ਦਿਨਾਂ 'ਚ ਕੋਰਟ ਦਾ ਆ ਜਾਣਾ ਉਹਦੇ ਉੱਤੇ ਪ੍ਰਤੀਕਰਮ ਤੇ ਉਹ ਤੋਂ ਬਾਅਦ ਉਹਨਾਂ ਨੂੰ ਮਨਜ਼ੂਰੀ ਮਿਲ। ਜਦੋਂ ਐਨ ਆਈ ਏ ਨੇ ਪਰਮਿਸ਼ਨ ਦਿੱਤੀ ਤਾਂ ਕੋਰਟ ਨੇ ਉਹਨਾਂ ਨੂੰ ਕਹਿ ਦੇਣਾ ਕਿ ਠੀਕ ਹੈ, ਇਹਨਾਂ ਨੂੰ ਸਹੁੰ ਚੁਕਾਓ। ਸੋ ਰਾਸ਼ਿਦ ਹੋਰਾਂ ਦੇ ਇਸ ਹਵਾਲੇ ਨਾਲ ਜਦੋਂ ਖਬਰ ਆਈ ਕਿ ਹਾਂ ਉਹਨਾਂ ਲਈ ਸਹੁੰ ਚੁੱਕਣ ਦਾ ਰਾਹ ਖੁੱਲ੍ਹ ਰਿਹਾ, ਤਾਂ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ, ਉਹਨਾਂ ਦੇ ਵਕੀਲ ਨੂੰ ਜਾਂ ਉਹਨਾਂ ਦੇ ਸਮਰਥਕਾਂ ਨੂੰ ਲੱਗਿਆ ਕਿ ਫਿਰ Amritpal Singh ਨੂੰ ਕਿਉਂ ਨਹੀਂ।
ਜੀ।
ਮੈਨੂੰ ਅੱਜ ਵੀ ਧਿਆਨ ਚ ਹੈ ਕਿ ਜਦੋਂ ਇਹ ਖਬਰ ਨਸ਼ਰ ਹੋਈ ਸੀ ਕਿ ਗਿਆਰਾਂ ਜੂਨ ਨੂੰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਡਿਬਰੂਗੜ੍ਹ ਜੇਲ੍ਹ ਚੋਂ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਸੀ ਕਿ ਮੈਂ ਖਡੂਰ ਸਾਹਿਬ ਹਲਕੇ ਤੋਂ ਜਿੱਤਿਆ ਹੈ ਤੇ ਮੈਨੂੰ ਲੋਕਾਂ ਨੇ ਫਤਵਾ ਦਿੱਤਾ, ਸੋ ਉਸ ਨਾਤੇ ਮੇਰਾ ਹੱਕ ਬਣਦਾ ਕਿ ਮੈਂ ਭਾਰਤ ਦੀ ਸੰਸਦ ਜਾਵਾਂ ਤੇ ਹੈ ਨਾ ਸਹੁੰ ਚੁੱਕਾਂ।
ਹੂੰ ਹੂੰ ਜੀ।
ਸੋ ਇਸ ਲਈ ਕਹਿੰਦੇ ਕਿ ਉਸ ਚਿੱਠੀ ਦੇ ਉੱਤੇ ਕੋਈ ਰਿਐਕਸ਼ਨ ਨਹੀਂ ਆ ਰਿਹਾ ਸੀ, ਜਿਹਨੂੰ ਲੈ ਕੇ ਰਾਜਦੇਵ ਖਾਲਸਾ ਔਰ ਉਹਨਾਂ ਦੇ ਵਕੀਲ ਵੀ ਚਿੰਤਤ ਸੀਗੇ ਤੇ ਉਹਨਾਂ ਨੇ ਕਿਉਂਕਿ ਮਾਮਲਾ ਜਿਹੜਾ ਐਨ ਐਸ ਏ ਵਾਲਾ ਉਹ ਅੰਮ੍ਰਿਤਸਰ ਦੇ ਵਿੱਚ ਸੀਗਾ ਤੇ ਉੱਥੋਂ ਕਾਰਵਾਈ ਤੁਰੀ ਸੀ, ਇਸ ਲਈ ਉਹਨਾਂ ਨੇ ਉੱਥੇ ਦੇ ਡੀ ਸੀ ਨੂੰ ਵੀ ਚਿੱਠੀ ਲਿਖੀ ਸੀ।
ਹੂੰ ਹੂੰ
ਤੇ ਉਹ ਸਾਰੀ ਚਿੱਠੀ ਕਰ ਕਰਾ ਕੇ ਜਦੋਂ ਇੱਧਰ ਪਹੁੰਚਦੀ ਆ ਪੰਜਾਬ ਸਰਕਾਰ ਕੋਲ ਤਾਂ ਕਾਫੀ ਦੇਰ ਉਹਦਾ ਇੰਤਜ਼ਾਰ ਕੀਤਾ ਜਾਂਦਾ। ਪਰ ਜਦੋਂ ਰਾਸ਼ਦ ਵਾਲਾ ਮਾਮਲਾ ਸਾਹਮਣੇ ਆਇਆ ਤਦ ਪਰਿਵਾਰ ਤੇ ਵਕੀਲ ਨੇ ਕਿਹਾ ਕਿ ਜੇ ਨਹੀਂ ਕੋਈ ਸੁਣਵਾਈ ਹੁੰਦੀ, ਸਾਨੂੰ ਪਰਮਿਸ਼ਨ ਨਹੀਂ ਮਿਲਦੀ, ਸਰਕਾਰ ਆਗਿਆ ਨਹੀਂ ਦਿੰਦੀ, ਫਿਰ ਅਸੀਂ ਸੁਪਰੀਮ ਕੋਰਟ ਦਾ ਵੀ ਰੁਖ ਕਰ ਸਕਦੇ ਹਾਂ।
ਜੀ।
ਪਰ ਇਹ ਸਭ ਦੇ ਦਰਮਿਆਨ ਪਤਾ ਲੱਗਾ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਉਸ ਚਿੱਠੀ ਤੇ ਸਹੀ ਪਾ ਕੇ ਆਪਣੇ ਵੱਲੋਂ ਕਾਰਵਾਈ ਪਾ ਕੇ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਭੇਜ ਦਿੱਤੀ ਹੈ।
ਹੂੰ ਹੂੰ
ਸੋ ਇਸ ਲਈ ਹੁਣ ਓਮ ਬਿਰਲਾ ਹੋਰੀ ਦੇਖਣ ਕਿ ਉਹਨਾਂ ਨੇ ਅਗਲੀ ਕਾਰਵਾਈ ਕੀ ਕਰਨੀ ਹੈ। ਪਰ ਇੱਧਰ ਪਰਿਵਾਰ ਨੇ ਔਰ ਉਹਨਾਂ ਦੇ ਵਕੀਲ ਨੇ ਕਹਿੰਦੇ ਕਿ ਸਪੀਕਰ ਸਾਹਿਬ ਤੋਂ ਸਮਾਂ ਮੰਗ ਲਿਆ ਕਿ ਮੁਲਾਕਾਤ ਦਾ ਸਾਨੂੰ ਸਮਾਂ ਦਿਓ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਥਿਤੀ ਕਿੱਥੇ ਆ। ਕਿਉਂਕਿ ਤਕਨੀਕੀ ਤੌਰ ਤੇ ਰਾਜਦੇਵ ਖਾਲਸਾ ਹੋਰੀ ਜਾਣਦੇ ਨੇ, ਉਹ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਨਾ Mann ਦਾ ਵੱਲੋਂ, ਬੇਸ਼ੱਕ ਬਾਅਦ ਚੋਂ ਉਹਨਾਂ ਦਾ ਰਾਸ਼ਟਰੀ ਸਿੱਖ ਸੰਗਤ ਨਾਲ, ਫਿਰ ਆਰ ਐਸ ਐਸ ਨਾਲ, ਫਿਰ ਭਾਜਪਾ ਨਾਲ ਨਾਤਾ ਜੁੜ ਗਿਆ, ਤੇ ਪਰ ਉਹ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਤੇ ਇਸ ਲਈ ਕਹਿੰਦੇ ਕਿ ਉਹ ਇਹ ਜਾਣਦੇ ਨੇ ਕਿ ਭਾਈ ਜੇ ਸੱਠ ਦਿਨ ਲੰਘ ਗਏ ਸਹੁੰ ਨਾ ਚੁੱਕੀ ਤਾਂ ਸੰਸਦੀ ਵੀ ਜਾ ਸਕਦੀ ਹੈ।
ਹੂੰ ਹੂੰ ਜੀ।
ਸੱਠ ਦਿਨਾਂ ਦੇ ਅੰਦਰ ਅੰਦਰ ਸਹੁੰ ਚੁੱਕਣਾ ਜ਼ਰੂਰੀ ਹੈ, ਜਦੋਂ ਕਿ ਰਾਜਦੇਵ ਖਾਲਸਾ ਕਹਿੰਦੇ ਕਿ ਇਹਦੇ ਅੰਮ੍ਰਿਤਪਾਲ ਦੇ ਮਾਮਲੇ 'ਚ ਇਹ ਨਿਯਮ ਨਹੀਂ ਬਣਨਾ ਚਾਹੀਦਾ, ਇਹ ਲਾਗੂ ਨਹੀਂ ਹੋਣਾ ਚਾਹੀਦਾ ਕਿ ਜੇ ਨਹੀਂ ਸਹੁੰ ਚੁਕਾਈ ਜਾ ਰਹੀ ਤਾਂ ਅੰਮ੍ਰਿਤਪਾਲ ਥੋੜਾ ਨਾ ਕਰੇ ਕਿ ਮੈਂ ਨਹੀਂ ਚੁੱਕਣੀ, ਉਹ ਤਾਂ ਸਿਸਟਮ ਨੇ ਦੇਖਣਾ ਨਾ ਕਿ ਉਹਨੂੰ ਕਿਵੇਂ ਚੁਕਾਉਣੀ ਆ।
ਹੂੰ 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 ਜੀ।
ਸੋ ਤੇ ਇਹ ਕਹਿੰਦੇ ਕਿ ਇਹ ਗੱਲ ਤਾਂ ਸਪੀਕਰ ਹੋਰਾਂ ਨੂੰ ਵੀ ਪਤਾ ਹੀ ਹੈ ਕਿ ਹਾਂ ਉਹ ਅੰਦਰ ਆ ਜੇਲ੍ਹ 'ਚ, ਸੋ ਇਸ ਲਈ ਉਹਨਾਂ ਦੀ ਪੈਰੋਲ ਹੁੰਦੀ ਹੈ, ਜ਼ਮਾਨਤ ਵਾਲਾ ਮਾਮਲਾ ਅੱਗੇ ਵੱਧਦਾ ਹੈ ਜਾਂ ਪਰਮਿਸ਼ਨ ਮਿਲਦੀ ਹੈ।
ਜੀ।
ਹੁਣ ਇਹ ਸਾਰਿਆਂ ਪਹਿਲੂਆਂ ਦੇ ਉੱਤੇ ਨਜ਼ਰ ਰਹੇਗੀ, ਪਰ ਇਹ ਤਕਨੀਕੀ ਪਹਿਲੂ ਇਹ ਇੱਕ ਫਿਕਰਮੰਦੀ ਵਾਲਾ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਮਰਥਕਾਂ ਲਈ ਹੈਗਾ ਕਿ ਜੇ ਸੱਠ ਦਿਨ ਤੋਂ ਉੱਪਰ, ਕਿਉਂਕਿ ਲਗਭਗ ਮਹੀਨਾ ਤਾਂ ਹੋ ਗਿਆ, ਤੀਹ ਦਿਨ ਤਾਂ ਨੇੜੇ ਲੱਗ ਗਏ, ਚਾਰ ਤਰੀਕ ਨੂੰ ਨਤੀਜੇ ਆਏ ਸੀ, ਚਿੱਠੀ ਲਿਖੀ ਨੂੰ ਵੀ ਗਿਆਰਾਂ ਤਰੀਕ ਹੈ ਤਾਂ ਉਹ ਵੀ ਨੇੜੇ ਆਉਣ ਵਾਲੀ ਹੈ ਜੇ ਉਹਦੇ ਹਿਸਾਬ ਨਾਲ ਵੀ ਲਾਉਣਾ ਹੋਵੇ।
ਜੀ।
ਸੋ ਇਸ ਲਈ ਇਸ ਨੂੰ ਲੱਗਦਾ ਕਿ ਇੱਕ ਮਹੀਨਾ ਲੰਘ ਗਿਆ, ਇੱਕ ਮਹੀਨਾ ਰਹਿੰਦਾ।
ਜੀ।
ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਰਾਸ਼ਿਦ ਤੋਂ ਬਾਅਦ ਆਸ ਹੈ ਕਿ ਸਰਕਾਰ ਇਸ ਮਸਲੇ ਤੇ ਪਹਿਲ ਕਦਮੀ ਕਰਕੇ ਉਹਨਾਂ ਨੂੰ ਸਹੁੰ ਚੁਕਾਵੇ, ਤੇ ਪਰ ਨਹੀਂ ਤਾਂ ਫਿਰ ਪਰਿਵਾਰ ਕਹਿੰਦਾ ਅਸੀਂ ਕੋਰਟ ਦਾ ਰੁਖ ਵੀ ਕਰਾਂਗੇ।
ਹੂੰ।